ਫਗਵਾੜਾ ਸ਼ਹਿਰ ਵਿੱਚ ਆਏ ਦਿਨ ਹੀ ਚੋਰ ਅਤੇ ਲੁਟੇਰੇ ਚੋਰੀ ਤੇ ਅਤੇ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਪਰ ਪੁਲਿਸ ਹੈ ਕਿ ਸ਼ਹਿਰ ਅੰਦਰ ਹਾਈਟੈਕ ਨਾਕੇ ਲਗਾ ਕੇ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀਆਂ ਜਾਰੀ ਕਰਨ ਵਿੱਚ ਮਸ਼ਰੂਫ ਹੋਈ ਪਈ ਨਜ਼ਰ ਆ ਰਹੀ ਹੈ। ਚੋਰੀ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਫਗਵਾੜਾ ਦੀ ਸੰਘਣੀ ਬਸੋਂ ਵਾਲੇ ਏਰੀਏ ਬਾਬਾ ਫਤਿਹ ਸਿੰਘ ਨਗਰ ਵਿਖੇ, ਜਿੱਥੇ ਕਿ ਚੋਰਾਂ ਨੇ ਇੱਕ ਗਡਾਊਨ ਦੇ ਸ਼ਟਰ ਤੋੜ ਕੇ ਕੀਮਤੀ ਸਮਾਨ ਤੇ ਹੱਥ ਸਾਫ਼ ਕਰ ਲਏ ਤੇ ਬੜੀ ਹੀ ਹੁਸ਼ਿਆਰੀ ਨਾਲ ਫਰਾਰ ਹੋ ਗਏ। ਇਸ ਸੰਬੰਧੀ ਪੀੜਤ ਨੀਰਜ ਬਖਸ਼ੀ ਨੇ ਦੱਸਿਆ ਕਿ ਉਹ ਜਦੋਂ ਸਵੇਰੇ ਸਾਢੇ ਨੌ ਵਜੇ ਦੇ ਕਰੀਬ ਗਡਾਊਨ ਤੇ ਆਏ ਤਾਂ ਦੇਖਿਆ ਕਿ ਸ਼ਟਰ ਟੁੱਟੇ ਹੋਏ ਸਨ ਤੇ ਚੋਰ ਅੰਦਰੋਂ ਸਿਗਰਟਾਂ ਦੀਆਂ ਪੇਟੀਆਂ, ਕੀਮਤੀ ਸਾਬਣ ਅਤੇ ਹੋਰ ਸਮਾਨ ਲੈ ਕੇ ਫਰਾਰ ਹੋ ਚੁੱਕੇ ਸਨ, ਜਿਸ ਨਾਲ ਤਕਰੀਬਨ ਉਹਨਾਂ ਦਾ ਤਿੰਨ ਤੋਂ ਚਾਰ ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਜਿਸ ਬਾਰੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਦੁਕਾਨਦਾਰ ਮੁਤਾਬਕ ਚੋਰ ਸੀਸੀਟੀਵੀ ਕੈਮਰੇ ਵੀ ਤੋੜ ਗਏ।
ਸਰ, ਅੱਜ ਮੈਂ ਸਵੇਰੇ ਨੌ ਵੱਜ ਕੇ ਦਸ ਮਿੰਟ 'ਤੇ ਆਫਿਸ ਆਇਆ ਤਾਂ ਆ ਕੇ ਦੇਖਿਆ ਕਿ ਦੋਨੋਂ ਸ਼ਟਰ ਦੇ ਤਾਲੇ ਟੁੱਟੇ ਹੋਏ ਆ ਔਰ ਨੀਚੇ ਤੋਂ ਕੋਈ ਛੇ ਕੁ ਇੰਚ ਸ਼ਟਰ ਤਾਂ ਨੂੰ ਚੁੱਕਿਆ ਦਾ ਸੀ। ਆ ਕੇ ਮੈਂ ਸੌ ਨੰਬਰ 'ਤੇ ਕੰਪਲੇਂਟ ਲਿਖਾਈ ਹੈ। ਤਾਂ ਪੌਣੇ ਕੁ ਘੰਟੇ ਦੇ ਵਿੱਚ ਮਿਸਟਰ ਪਰਮਿੰਦਰ ਸਿੰਘ ਏਐਸਆਈ ਉਹ ਆਏ ਹੈ, ਉਹਨਾਂ ਨੇ ਫੋਟੋਗ੍ਰਾਫ ਲਈਆਂ, ਫਿਰ ਆ ਕੇ ਅੰਦਰ ਅਸੀਂ ਐਂਟਰ ਕੀਤੇ। ਅੰਦਰ ਆ ਕੇ ਦੇਖਿਆ ਕਿ ਸਾਡੀਆਂ, ਕਿਉਂਕਿ ਡਿਸਟ੍ਰੀਬਿਊਸ਼ਨ ਹੈ ਸਾਕੋ I T C ਦੀ, ਉਹ 'ਚ ਸਾਡੇ ਸਿਗਰਟ ਸੀ, ਸਿਗਰਟ ਦੀਆਂ ਪੇਟੀਆਂ ਔਰ ਅਲਮਾਰੀ ਦੇ ਵਿੱਚ ਜਿਹੜਾ ਲੂਜ਼ ਸਿਗਰਟ ਪਿਆ ਸੀਗਾ ਉਹ ਸਾਰਾ ਗਾਇਬ ਗਿਆ। ਔਰ ਅੰਗੇਜ ਦੀ ਨ- ਨਾਲ ਦੀ ਦੂਸਰੀ ਅਲਮਾਰੀ ਵੀ ਤੋੜ ਕੇ ਉਹਦੇ ਵਿੱਚ ਸਾਡੇ ਅੰਗੇਜ ਕਾਫੀ ਸਮਾਨ ਸੀਗਾ ਜਿਹੜਾ ਗਾਇਬ ਆ। ਪਿੱਛੇ ਗਡਾਊਨ 'ਚ ਜਾ ਕੇ ਦੇਖਿਆ ਕਿ ਸਾਡਾ ਫਿਆਮਾ ਸਾਬਣ ਜਿਹੜਾ ਕੋਸਟਲੀ ਹੈ ਸਭ ਤੋਂ ਜ਼ਿਆਦਾ, ਉਹ ਇੱਕ ਖਾਨੇ 'ਚ ਪੂਰਾ ਗਾਇਬ ਹੈ।
ਸਰ, ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ?
ਸਰ, ਤਿੰਨ ਤੋਂ ਚਾਰ ਲੱਖ ਦਾ ਸਮਾਨ ਹੋ ਸਕਦਾ, ਕਿਉਂਕਿ ਇਮੀਡੀਏਟ ਦੇਖਣ 'ਤੇ ਨਹੀਂ ਪਤਾ ਚੱਲਦਾ। ਵੈਰੀਫਿਕੇਸ਼ਨ ਤੋਂ ਬਾਅਦ ਹੀ ਜਿਹੜੀ ਜਿਹੜੀ ਚੀਜ਼ ਜਿੱਥੇ ਪਈ ਹੁੰਦੀ ਉਸ ਤੋਂ ਬਾਅਦ ਹੀ ਪਤਾ ਚੱਲੇਗਾ।
ਸਰ, ਕੈਸ਼ ਵਗੈਰਾ ਵੀ ਕੋਈ ਗਿਆ?
ਕੈਸ਼ ਮੈਂ ਦੇਖਿਆ ਨਹੀਂ ਆ, ਉਹ ਪੰਜ ਸੱਤ ਹਜ਼ਾਰ ਹੁੰਦਾ, ਜ਼ਿਆਦਾ ਨਹੀਂ ਹੁੰਦਾ।
ਕੋਈ ਸੀ ਸੀ ਟੀ ਕੈਮਰੇ 'ਚ ਆਇਆ ਹੋਵੇ ਸਰ?
ਸਰ, ਅਸੀਂ ਉਹਨਾਂ ਨੇ ਸਭ ਤੋਂ ਪਹਿਲਾਂ ਆ ਕੇ ਕੈਮਰੇ ਤੋੜਿਆ ਜੀ।
ਡੀ ਵੀ ਆਰ ਵਗੈਰਾ ਕੋਈ ਹੈ?
ਐਂਟਰ ਹੋਣ ਤੋਂ ਬਾਅਦ ਉਹਨਾਂ ਨੇ ਅੰਦ- ਅੰਦਰ ਆ ਕੇ ਉਹਦਾ ਸਵਿਚ ਆਫ ਕੀਤਾ, D V D as it is ਪਿਆ।
ਅਤੇ ਪੁਲਿਸ ਕੰਪਲੇਂਟ ਕਰਤੀ ਸਰ?
ਹਾਂ, ਸੌ ਨੰਬਰ 'ਤੇ ਕੰਪਲੇਂਟ ਕੀਤੀ ਹੈ। ਮਿਸਟਰ ਪਰਮਜੀਤ ਏਐਸਆਈ ਉਹ ਆਏ ਆ।
ਜਿੱਦਾਂ ਸਰ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਵੱਧ ਰਹੀਆਂ ਵਾ, ਅਤੇ ਪ੍ਰਸ਼ਾਸਨ ਕੋਲ ਕੀ ਆਪਾਂ ਮੰਗ ਰੱਖਦੇ ਸਰ?
ਪ੍ਰਸ਼ਾਸਨ ਕੋਲੋਂ ਅਸੀਂ ਇਹੋ ਮੰਗ ਰੱਖਦੇ ਹਾਂ ਕਿ ਇਹੋ ਜਿਹੇ ਚੋਰਾਂ ਦੇ ਉੱਤੇ ਨਕੇਲ ਪਾਈ ਜਾਏ ਔਰ ਲੇਟ ਈਵਨਿੰਗ ਜਿਹੜੀ ਹੈ ਉਹ ਥੋੜ੍ਹੀ ਜਿਹੀ ਆਪਣਾ ਇਸ ਸਾਈਡ 'ਤੇ ਗਸ਼ਤ ਵਧਾਈ ਜਾਏ ਤਾਂ ਜੋ ਇਹੋ ਜਿਹਾ ਕੰਮ ਆ ਇਹ ਰੁਕ ਸਕੇ।
ਸ਼ੁਭ ਨਾਮ ਕੀ ਜੀ ਆਪਣਾ?
ਨੀਰਜ ਬਖਸ਼ੀ ਮੇਰਾ ਨਾਮ ਹੈ।
ਉਧਰ ਥਾਣਾ ਸਿਟੀ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਪੀੜਤ ਵਿਅਕਤੀ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਸ਼ੁਰੂ ਕਰਦਿਆਂ ਚੋਰਾਂ ਦੀ ਭਾਲ ਤੇਜ਼ ਕਰ ਦਿੱਤੀ।
ਮੈਨੂੰ ਇੱਕ ਸੌ ਬਾਰਾਂ ਤੋਂ ਕੰਪਲੇਂਟ ਮਨਜ਼ੂਰ ਹੋਈ ਸੀ ਬਈ ਬਾਬਾ ਫਤਿਹ ਸਿੰਘ ਨਗਰ ਗਲੀ ਨੰਬਰ ਇੱਕ 'ਚ ਕੋਈ ਰਾਤ ਦੀ ਚੋਰੀ ਹੋਈ ਹੈ। ਉਹਦੇ ਉੱਤੇ ਮੈਂ ਮੌਕੇ 'ਤੇ ਪਹੁੰਚਿਆ। ਮੌਕੇ 'ਤੇ ਕੈਮਰੇ ਚੈੱਕ ਕਰਦੇ ਹਾਂ। ਲਿਖਤੀ ਦਰਖਾਸਤ ਇਹਨਾਂ ਨੇ ਦੱਸਿਆ ਵੀ ਸਾਡੀਆਂ ਸਿਗਰਟਾਂ ਚੋਰੀ ਹੋਈਆਂ। ਉਹਨਾਂ ਵਿੱਚ ਲਿਖ ਇਹਨਾਂ ਕੋਲ ਲਿਖਤੀ ਲੈ ਲੈਂਦੇ ਵੀ ਕਿਹੜੀ ਕਿਹੜੀ ਚੀਜ਼ ਉਹ ਕੈਮਰੇ ਚੈੱਕ ਕਰਦੇ ਹਾਂ। ਤਾਂ ਸਾਡੀ ਕੋਸ਼ਿਸ਼ ਇਹ ਆ ਵੀ ਆਪਾਂ ਜਲਦੀ ਤੋਂ ਜਲਦੀ ਆਪਾਂ ਚੋਰ।
ਸਰ, ਕਿਸ ਨਾਂ ਦੇ ਉੱਪਰ ਹੈ, ਕੁਛ ਪਤਾ ਕੋਈ ਗਡ- ਗੋਦਾਮ ਵਗੈਰਾ ਜਿਹੜਾ ਜਿੱਥੇ ਚੋਰੀ ਹੋਈ ਆ?
ਇਹ ਸਰਸਵਤੀ ਐਂਟਰਪ੍ਰਾਈਜ਼ ਦੇ ਨਾਮ ਤੋਂ।
ਅਤੇ ਨਾਮ ਵਗੈਰਾ ਹੈ ਮਾਲਕ ਦਾ ਕੋਈ?
ਇਹ ਬਖਸ਼ੀ ਨਾਂ ਦੱਸਿਆ ਇਹਨਾਂ ਨੇ।
ਹਾਂਜੀ।
ਹਾਂ, ਬਾਕੀ ਇਹ ਲਿਖਤੀ ਲੈਂਦੇ ਇਹਨਾਂ ਕੋਲੋਂ ਵੀ ਕਿਹੜੀ ਕਿਹੜੀ ਦਰਖਾਸਤ ਹੈ ਤੁਹਾਡੇ।
ਅਤੇ ਕੀ ਕਾਰਵਾਈ ਕਰ ਰਹੇ ਹੋ?
ਹਾਂ, ਕੈਮਰੇ ਚੈੱਕ ਕਰਦੇ ਹਾਂ ਜੀ ਅਸੀਂ।
ਹਾਂਜੀ।
ਕੈਮਰੇ ਚੈੱਕ ਕਰਕੇ ਤਾਂ ਦੇਖਦੇ ਹਾਂ, ਜੇ ਸਾਨੂੰ ਮਾੜਾ ਮੋਟਾ ਕਲੂ ਮਿਲਦਾ ਅਸੀਂ ਕਾਰਵਾਈ ਕਰਦੇ ਹਾਂ।